ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 10 ਦਿਨਾਂ ਦੀ ਕਰਾਂਗੇ, ਯਾਨੀ ਕਿ 10 11 ਤਰੀਕ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। 2 ਅਪ੍ਰੈਲ ਦੀ ਸਵੇਰ ਹੈ ਜੀ, ਸਵੇਰ ਦੇ ਲਗਭਗ 9 ਵਜਣ ਜਾ ਰਹੇ ਨੇ ਤੇ ਇਸ ਵੇਲੇ ਦੀਆਂ ਸਿੱਧਾ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਪੰਜਾਬ ਦੀ ਗੱਲ ਕਰੀਏ, ਹਰਿਆਣਾ ਰਾਜਸਥਾਨ ਦੀ ਕਰੀਏ ਤੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਤਿੰਨਾਂ ਸੂਬਿਆਂ ਦੇ ਵਿੱਚ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ ਤੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਮੌਸਮ ਸਾਫ਼ ਹੀ ਹੈ। ਤੇ ਦੂਜੇ ਪਾਸੇ ਜੀ ਅਰਬ ਸਾਗਰ ਤੋਂ ਆਉਂਦੀਆਂ ਜਿਹੜੀਆਂ ਨਮੀ ਵਾਲੀਆਂ ਜਿਹੜੀ ਬੱਦਲਵਾਈ ਹੈ, ਉਹ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ ਮਹਾਰਾਸ਼ਟਰ, ਕਰਨਾਟਕਾ, ਬਿਹਾਰ, ਮੱਧ ਪ੍ਰਦੇਸ਼, ਇਹਨਾਂ ਸੂਬਿਆਂ ਦੇ ਉੱਪਰ ਦੀ। ਸੋ ਆਉਂਦੇ ਜਿਹੜੇ ਦਿਨ ਨੇ, ਦਿਨਾਂ ਦੇ ਜਿਹੜੀ ਗੱਲਬਾਤ ਹੈ ਇਸ ਵੀਡੀਓ ਦੇ ਵਿੱਚ ਕਰਨੀ ਹੈ। ਕੱਲ੍ਹ ਤੁਹਾਨੂੰ ਅਸੀਂ ਸ਼ਾਮ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਅਗਲੇ 15 ਦਿਨਾਂ ਦੀ। 15 ਅਪ੍ਰੈਲ ਤੱਕ ਤੁਹਾਨੂੰ ਇਹ ਗੱਲ ਆਖੀ ਸੀ ਕਿ ਸਿਸਟਮ ਦੋ ਆਉਣੇ ਆ। ਹੁਣ ਉਹ ਦੋਨੋਂ ਸਿਸਟਮ ਦੇ ਵਿੱਚ ਇੱਕ ਸਿਸਟਮ ਤਗੜਾ ਲੱਗਦਾ ਜਾਪ ਰਿਹਾ ਜੀ ਤੇ ਇੱਕ ਸਿਸਟਮ ਲੋ ਕੁਆਲਿਟੀ ਦਾ ਸਿਸਟਮ ਹੈ, ਜਿਹੜਾ ਕਿ ਕੋਈ ਬਹੁਤਾ ਪ੍ਰਭਾਵ ਨਹੀਂ ਪਾਏਗਾ। ਜੇਕਰ ਆਪਾਂ ਅੱਜ ਦੀ ਗੱਲ ਕਰਦੇ ਹਾਂ ਤੇ ਕੱਲ੍ਹ ਜਿਹੜੀ ਪੱਛਮ ਦੀ ਹਵਾ ਕਾਫੀ ਤੇਜ਼ ਰਫ਼ਤਾਰ ਨਾਲ ਚੱਲ ਰਹੀ ਸੀ ਆ, ਬੀਤੇ ਦਿਨਾਂ ਦੇ ਮੁਕਾਬਲੇ ਉੱਤਰ ਪੱਛਮ ਦੀਆਂ ਹਵਾਵਾਂ ਕਾਫੀ ਤੇਜ਼ ਚੱਲ ਰਹੀਆਂ ਸੀ। ਸੋ ਅੱਜ ਹਵਾ ਦੀ ਰਵਾਨਗੀ ਘੱਟ ਹੋਏਗੀ ਤੇ ਅੱਜ ਨਾ ਮਾਤਰ ਹਵਾ ਦੀ ਜਿਹੜੀ ਸਪੀਡ ਹੋਏਗੀ। ਤੇ ਅੱਜ ਪੰਜਾਬ, ਹਰਿਆਣਾ, ਰਾਜਸਥਾਨ ਤਿੰਨਾਂ ਸੂਬਿਆਂ ਦੇ ਵਿੱਚ ਹਵਾ ਦੀ ਗਤੀ ਬਹੁਤ ਘੱਟ ਹੋ ਸਕਦੀ ਹੈ ਜਾਂ ਫਿਰ ਬਹੁਤ ਸਲੋ ਹੋ ਸਕਦੀ ਹੈ। ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ, 35 ਡਿਗਰੀ ਦੇ ਆਸ-ਪਾਸ ਟੈਂਪਰੇਚਰ ਮੈਕਸੀਮਮ ਦਰਜ ਹੋ ਰਹੇ ਨੇ ਪੰਜਾਬ ਹਰਿਆਣਾ ਦੇ ਵਿੱਚ। ਬਠਿੰਡਾ, ਸਰਸਾ ਜ਼ਿਲ੍ਹਾ, ਬਠਿੰਡਾ ਪੰਜਾਬ ਦੇ ਵਿੱਚ, ਸਰਸਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਖੇਤਰ ਰਿਹਾ ਸੀ। 35 ਡਿਗਰੀ ਦੇ ਆਸ-ਪਾਸ ਟੈਂਪਰੇਚਰ ਇੱਥੇ ਦਰਜ ਹੋਈ ਸੀ। ਸੋ ਆਉਂਦੇ 2-3 ਦਿਨਾਂ ਤੱਕ, ਯਾਨੀ ਕਿ ਅਗਲੇ ਜਿਹੜੇ 72 ਘੰਟੇ ਨੇ, ਇੱਕ ਹਲਕੀ ਜਿਹੀ ਸਿਸਟਮ ਹੀ ਆ ਰਹੀ ਹੈ ਜਿਹੜੀ ਕਿ ਰਾਜਸਥਾਨ ਦੇ ਪੂਰਬੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦਾ ਤੇ ਕਿਤੇ ਕਿਤੇ ਮੀਂਹ ਦੇ ਨਾਲ ਹਲਕੀ ਬਰੀਕ ਗੜੇਮਾਰ ਵੀ ਹੋ ਸਕਦੀ ਹੈ ਰਾਜਸਥਾਨ ਦੇ ਪੂਰਬੀ ਭਾਗਾਂ ਦੇ ਵਿੱਚ, ਹਰਿਆਣਾ ਦੇ ਕੁਝ ਦੋ ਚਾਰ ਤਹਿਸੀਲਾਂ ਦੇ ਵਿੱਚ। ਪੰਜਾਬ ਦੇ ਵਿੱਚ ਕੋਈ ਖਾਸਾ ਇਹਦਾ ਪ੍ਰਭਾਵ ਨਹੀਂ ਪਏਗਾ। ਸੋ ਅਪ੍ਰੈਲ ਦੇ ਜਿਹੜੇ ਪਹਿਲੇ ਹਫ਼ਤੇ ਦੇ ਦਰਮਿਆਨ ਇਹ ਸਿਸਟਮ ਹੀ ਆਉਣੀ ਆ, 3-4 ਤਰੀਕ ਨੂੰ ਆਸਾਰ ਨੇ। ਇਸ ਤੋਂ ਬਾਅਦ ਜਿਹੜਾ ਅਪ੍ਰੈਲ ਦਾ ਦੂਜਾ ਹਫ਼ਤਾ ਹੋਏਗਾ, ਜਦੋਂ ਆਪਾਂ ਅੱਗੇ ਵਧਾਂਗੇ 8, 9, 10 ਅਪ੍ਰੈਲ ਤੱਕ, ਯਾਨੀ ਕਿ 9-10 ਤਰੀਕ ਨੂੰ ਇੱਕ ਸਿਸਟਮ ਐਕਟੀਵੇਟ ਹੋਣ ਜਾ ਰਿਹਾ। ਇਹ ਪੱਛਮੀ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਇਹ ਸਿਸਟਮ ਇੱਕੋ ਝੱਟ 'ਚ ਬਹੁਤੇ ਖੇਤਰਾਂ ਨੂੰ ਜਿਹੜਾ ਕਵਰ ਨਹੀਂ ਕਰੇਗਾ, ਰੁਕ ਰੁਕ ਕੇ ਮੀਂਹ ਜਿਹੜੇ ਆ ਸਪੈਲ ਮੀਂਹ ਤੇ ਲੱਗਣਗੇ। ਇਹ ਸਿਸਟਮ 9-10 ਨੂੰ ਵੀ ਐਕਟੀਵੇਟ ਹੋ ਸਕਦਾ, 11-12 ਨੂੰ ਵੀ ਐਕਟੀਵੇਟ ਹੋ ਸਕਦਾ। ਇਹ ਕੁਦਰਤ ਜਾਣੀ ਜਾਣ ਹੈ ਤੇ ਆਉਂਦੇ ਦਿਨਾਂ ਦੇ ਦਰਮਿਆਨ ਜੋ ਵੀ ਇਹਦੀ ਰੈਗੂਲਰ ਅਪਡੇਟਸ ਹੋਣਗੀਆਂ, ਉਹ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਫਿਲਹਾਲ ਇਹ ਸਿਸਟਮ ਤੇ ਸਦਕਾ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ, ਹਰਿਆਣਾ ਰਾਜਸਥਾਨ ਦੇ ਵਿੱਚ ਵੀ ਮੀਂਹ ਦੇ ਆਸਾਰ ਬਣਨਗੇ ਤੇ 11 ਤੋਂ ਲੈ ਕੇ 15 ਦੇ ਵਿਚਕਾਰ ਪੰਜਾਬ ਦੇ ਕਹਿ ਲਈਏ ਕਿ 60-70% ਖੇਤਰਾਂ ਦੇ ਵਿੱਚ ਜਾਂ ਫਿਰ ਉੱਤੇ ਥੱਲੇ ਵੀ ਹੋ ਸਕਦਾ, ਕਹਾਣੀ ਪਲਟ ਵੀ ਸਕਦੀ ਹੈ, ਹੋ ਸਕਦਾ ਕਿ 80-90% ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣ ਜਾਣ। ਕੁੱਲ ਮਿਲਾ ਕੇ ਜੀ ਇਹ ਸਿਸਟਮ ਹੈ ਜਿਹੜਾ ਥੋੜ੍ਹਾ ਤਗੜੇ ਲੈਵਲ ਦਾ ਜਾਪ ਰਿਹਾ ਤੇ ਇਹ ਸਿਸਟਮ ਦੇ ਸਦਕਾ ਹੁਣ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ ਤੇ ਹਲਕੀ ਗੜੇਮਾਰ ਵੀ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਉਹ ਪੰਜਾਬ ਦੇ ਖੇਤਰ ਵੀ ਹੋ ਸਕਦੇ ਨੇ, ਹਰਿਆਣਾ ਰਾਜਸਥਾਨ ਦੇ ਖੇਤਰ ਵੀ ਹੋ ਸਕਦੇ ਨੇ। ਸੋ ਇਸ ਸਿਸਟਮ ਬਾਰੇ ਆਪਾਂ ਰੈਗੂਲਰ ਜਿਹੜੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਤੇ ਕੀ ਇਹ 'ਚ ਫੇਰ ਬਦਲ ਆਉਂਦਾ, ਕੀ ਤਬਦੀਲੀਆਂ ਆਉਂਦੀਆਂ, ਇਹ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਜੀ ਅਗਲੇ 2 ਦਿਨਾਂ ਤੱਕ ਇੱਕ ਸਿਸਟਮ ਹੀ ਗੁਜ਼ਰਨੀ ਹੈ ਤੇ ਪੰਜਾਬ ਦੇ ਉੱਤੇ ਕੋਈ ਖਾਸਾ ਇਹਦਾ ਪ੍ਰਭਾਵ ਨਹੀਂ ਹੈ। ਟੈਂਪਰੇਚਰ ਵਾਲੇ ਪੱਖ ਤੋਂ ਕੋਈ ਥੱਲੇ ਟੈਂਪਰੇਚਰ ਇਹ ਸਿਸਟਮ ਹੀ ਨਹੀਂ ਲਿਆਵੇਗੀ ਤੇ ਸਿਸਟਮ ਉੱਪਰ ਨੂੰ ਹੀ ਚੜ੍ਹਨਗੇ।
ਇਸ ਤੋਂ ਇਲਾਵਾ ਜੀ ਜਿਹੜੇ ਅਗਲਾ ਸਿਸਟਮ ਹੈ, ਉਹਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਧੰਨਵਾਦ ਜੀ।